ਕੀ ਹਾਲ ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਮੈਂ ਤੁਹਾਨੂੰ ਮਿਲਣਾ ਪੂਰੇ ਇੱਕ ਹਫ਼ਤੇ ਬਾਅਦ ਜਾਂ ਉਸ ਤੋਂ ਵੀ ਜ਼ਿਆਦਾ ਦੇਰ ਹੋ ਸਕਦਾ ਹੈ, ਕਿਉਂਕਿ ਤੁਹਾਡੇ ਭਰਾ ਨੂੰ ਵੇਲ ਨਹੀਂ ਮਿਲਦਾ, ਕਿਉਂਕਿ ਪ੍ਰੈਕਟੀਕਲਾਂ ਮੈਨੂੰ ਮਿਲ ਗਈਆਂ ਸੀ, ਮੈਂ ਚਲੋ ਕੰਪਲੀਟ ਕਰ ਲਈਆਂ। ਨਾਲੇ ਤੁਹਾਨੂੰ ਪਤਾ ਸਟ੍ਰਾਈਕ ਵੱਜੀ ਚੈਨਲ 'ਤੇ, ਤੇ ਇਸ ਕਰਕੇ ਅੱਜ ਮੈਂ ਅਗਲੇ ਐਤਵਾਰ ਬਣਾਉਂਦਾ ਵੀਡੀਓ। ਪਿਛਲੇ ਐਤਵਾਰ ਦੀ ਵੀ ਬਣਾਈ, ਹਫ਼ਤਿਆਂ 'ਚ ਜਿਹੜੇ ਪਿਛਲੇ ਹਫ਼ਤਿਆਂ 'ਚ ਮਤਲਬ ਦਿਨ ਸੀ ਉਹਨਾਂ 'ਚ ਵੀ ਨਹੀਂ ਬਣਾਈ ਵੀਡੀਓ। ਤੇ ਅੱਜ ਹੈਗੀ ਆ ਪ੍ਰਭਾਤ ਫੇਰੀ, ਮੈਂ ਉੱਠ ਚੁੱਕਾ ਪੰਜ ਵਜੇ, ਤਿਆਰ ਹੋ ਚੁੱਕਾ, ਜੂੜੇ ਤੇ ਪਰਨਾ ਬੰਨ੍ਹ ਲਿਆ ਤੇ ਚੈੱਕ ਕਰ ਸਕਦੇ ਤੁਸੀਂ, ਤੇ ਜੂੜੇ ਤੇ ਪਰਨਾ ਬੰਨ੍ਹ ਲਿਆ ਤੇ ਚੱਲੀਏ ਹੁਣ ਆਪਾਂ ਗੁਰਦੁਆਰੇ। ਤੇ ਗੁਰਦੁਆਰੇ ਫਿਰ ਪ੍ਰਭਾ ਪ੍ਰਭਾਤ ਫੇਰੀ ਦੇ ਨਾਲ ਮੁੰਡਿਆਂ ਨੂੰ ਕਹਿ ਤਾ, ਉਹ ਹੁੰਦੇ ਆ ਤੇ ਆਪਾਂ ਵੀ ਚੱਲਦੇ ਆ। ਬਾਏ ਬਾਏ, ਚੱਲੀਏ ਗੁਰਦੁਆਰੇ।
ਗਾਈਜ਼ ਆ ਵੇਖੋ, ਇੱਥੇ ਤੇ ਬੰਬ ਚਲਾਉਣ ਤੇ ਆ ਪ੍ਰਭਾਤ ਫੇਰੀ ਆਈ ਹੈ ਤੇ ਬੰਬ ਦੇ ਚਲਾਉਣ। ਗਾਈਜ਼ ਆ ਵੇਖੋ, ਆ ਰਿਹਾ ਪ੍ਰਭ ਨੂਰ ਆਪਣਾ ਤੇ ਹਰਮਨ ਵੀ ਆ ਗਿਆ ਦੂਜਾ। ਇਹ ਆਂਟੀ ਰਹਿਣ ਦੋ, ਰਹਿਣ ਦੋ, ਬੰਬ ਲੱਗਾ ਜੇ। ਤੇ ਉਹ ਬੰਬ ਤੋਂ ਪਰੇ ਹੋ ਜੀ, ਅੱਗੇ ਬੰਬ ਨੇ ਕਾਂਡ ਕੀਤਾ ਆ। ਇਹ ਤੁਹਾਨੂੰ ਵਲੋਗ। ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ, ਬਹੁਤ ਵੱਡਾ ਧੱਕਾ।
ਚਲੀਏ ਪ੍ਰਭਾਤ ਫੇਰੀ ਦੇ, ਚਲੋ ਪ੍ਰਭਾਤ ਫੇਰੀ ਤੇ ਚਲੀਏ।
ਹਰਾਮਖੋਰ ਠੱਗ ਦੇਸ਼ ਠਗੰਦਾ।
ਉਹ ਸਮਾਪਤੀ ਹੋ ਚੁੱਕੀ ਹੈ
ਕਾਮ ਕ੍ਰੋਧ ਅਰ ਲੋਭ ਮੋਹ ਅਹੰਕਾਰ ਕਰੰਦਾ।
ਗਾਇਸ, ਹੁਣ ਸਮਾਪਤੀ ਹੋ ਚੁੱਕੀ ਹੈ। ਮੁੱਖ ਵਾਕ ਸੁਣ ਕੇ ਤੇ ਚਲੀਏ ਲੰਗਰ ਖਾ ਕੇ, ਸੇਵਾ ਕਰੀਏ ਮਤਲਬ।
ਵਿਸ਼ਵਾਸ ਘਾਤੀ ਅਕਿਰਤ ਘਰ।
ਗਾਇਸ, ਹੁਣ ਲੰਗਰ ਵਰਤਨ ਦਿਆ ਆ ਤੇ ਲੰਗਰ ਖਾਂਦੇ ਆ, ਪਰ ਆਪਾਂ ਵਰਤਾਉਂਦੇ ਆ। ਆਹ ਕੋ ਆ ਆਪਾਂ ਦੇ ਸੇਵਾਦਾਰ ਵਰਤਾਉਣ। ਤੇ ਮੇਰਾ ਹੁਲੀਆ ਤੁਸੀਂ ਵੇਖ ਸਕਦੇ ਜੇ। ਬਸ ਕਰ, ਨਹੀਂ ਲੱਭਣਾ ਤੂੰ ਸ਼ੀਸ਼ੇ 'ਚ।
ਆ
ਗਾਇਸ, ਹੁਣ ਆਪਾਂ ਖਾਣ ਲੱਗੇ ਆ ਲੰਗਰ ਤੇ ਲੰਗਰ ਖਾ ਕੇ ਤੇ ਫਿਰ ਚੱਲਦੇ ਆ ਘਰੇ। ਚਲੋ ਖਾਈਏ ਲੰਗਰ।
ਗਾਇਸ, ਪੌਣੇ ਅੱਠ ਵੱਜ ਚੁੱਕੇ ਨੇ ਤੇ ਹੁਣ ਹੋ ਗਈ ਹੈ ਸਮਾਪਤੀ ਚੰਗੀ ਤਰ੍ਹਾਂ। ਮਤਲਬ ਸਮਾਪਤੀ ਤਾਂ ਹੋ ਚੁੱਕੀ ਸੱਤ ਪੰਦਰਾਂ ਤੱਕ, ਲੰਗਰ ਲੰਗਰ ਵੀ ਛਕਾਤਾ ਹੈ, ਪਰ ਸਾਢੇ ਸੱਤ ਤੱਕ ਸਮਾਪਤੀ ਹੋ ਗਈ ਲੰਗਰ ਛਕਾ ਕੇ, ਪਰ ਅਸੀਂ ਸੇਵਾਦਾਰ ਫਿਰ ਅਸੀਂ ਬਾਅਦ ਚ ਲੇਟ ਛਕਿਆ।
ਸੱਤ ਪੰਦਰਾਂ ਨਹੀਂ,
ਤੇ ਹੁਣ ਚੱਲੇ ਆ। ਹਰਮਨ, ਕਿੰਨੀਆਂ ਪੂੜੀਆਂ ਪਾੜੀਆਂ?
ਦੋ। ਤੂੰ ਚਾਰ ਖਾਧੀਆਂ।
ਝੂਠ ਨਹੀਂ ਮਾਰਨਾ, ਝੂਠ ਮਾਰਨ ਦਿਆ ਏ। ਆਹੋ ਮਾਮਾ, ਮੈਂ ਤਾਂ ਤਿੰਨ ਖਾਧੀਆਂ।
ਤਿੰਨ ਵਾਰੀ ਤਾਂ ਤੂੰ ਰਕਾਇਆ ਮੇਰੇ ਸਾਹਮਣੇ।
ਆਹੋ, ਤਿੰਨ ਵਾਰੀ ਇਹਨੇ ਦਿੱਤੀਆਂ, ਤਿੰਨ ਵਾਰੀ ਇਹਨੇ ਦਿੱਤੀਆਂ, ਦੋ ਵਾਰੀ ਮੇਰੇ ਸਾਹਮਣੇ ਇਹਨੇ ਅੰਕਲ ਤੋਂ ਲਈਆਂ ਗਰਮ ਗਰਮ ਜਦੋਂ ਆਇਆ ਸੀ ਦੇਣ।
ਤੇ ਦੋ ਇਹ ਪਹਿਲਾਂ ਰੱਖ ਕੇ ਆਇਆ ਸੀ।
ਆਹੋ, ਬਸ ਬਸ, ਇਹ ਬਹੁਤ ਬੰਦਾ ਪਾੜ- ਲੰਗਰ ਪਾੜ ਮਹਿਕਮਾ ਸਾਡੇ ਨਾਲ ਹੈ, ਜਿਹਨੇ ਵੀ ਲੰਗਰ ਦੀ ਸੇਵਾ।
ਸੱਤ ਤੋਂ ਵੱਧ ਇਹਨੇ ਖਾਦਾ, ਤਿੰਨ ਮੈਂ ਖਾਧੀਆਂ, ਤਿੰਨ।
ਹਾਂਜੀ ਹਾਂਜੀ ਹਾਂ।
ਗਾਇਸ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਕਰਨ ਲੱਗਾ ਰੈਸਟ ਤੇ ਫਿਰ ਚੱਲਦੇ ਹਾਂ ਆਪਾਂ ਗੁਰਦੁਆਰੇ। ਅੱਜ ਹੈਗਾ ਮੇਲਾ ਅ
ਨਾ ਕੱਟੀ ਗਈ।
ਅੱਚਲ ਸਾਹਿਬ ਦਾ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਹਾਂ, ਮੈਂ ਦਸ ਵਜੇ।
ਗਾਇਸ, ਤੁਹਾਡਾ ਭਰਾ ਹੋ ਚੁੱਕਾ ਰੈਡੀ ਤੇ ਕੈਮਰਾ ਸਾਫ਼ ਕਰਨ ਵਾਲਾ ਯਾਰ। ਹਾਂ, ਕੈਮਰਾ ਕਰ ਲਿਆ ਗਾਇਸ ਸਾਫ਼। ਤੇ ਦੱਸੋ ਪੱਗ ਕਿਹੋ ਜਿਹੀ ਵੱਜੀ ਤੁਹਾਡੇ ਭਰਾ ਦੀ? ਤੇ ਬਹੁਤ ਸੋਹਣੀ ਲੱਗ ਰਹੀ ਹੈ ਮੈਨੂੰ ਤੇ। ਚੈੱਕ ਕਰੋ ਗਾਇਸ। ਹਾਂ, ਹੁਣ ਚੈੱਕ ਕਰੋ। ਤੇ ਹੁਣ ਅਸੀਂ ਚੱਲੇ ਆ ਗਾਇਸ ਮੇਲਾ ਵੇਖਣ ਤੇ ਤੁਹਾਨੂੰ ਹੁਣ ਸਿੱਧਾ ਮਿਲਦੇ ਆ ਮੇਲੇ ਤੇ ਜਾ ਕੇ। ਮੇਲੇ ਚਲੀਏ ਹੁਣ, ਬਾਏ ਗਾਇਸ, ਮੇਲੇ ਮਿਲਦੇ ਤੁਹਾਨੂੰ ਜਾ ਕੇ।
ਗਾਇਸ, ਆਪਾਂ ਹੁਣ ਪਹੁੰਚ ਚੁੱਕੇ ਆ ਮੇਲੇ। ਚੈੱਕ ਕਰੋ ਮੇਲੇ ਦਾ ਵਿਊ। ਤੇ ਹੁਣ ਆਪਾਂ ਤੁਹਾਨੂੰ ਬੂਹੇ ਲੱਗੇ ਚਲੀਏ ਹੁਣ ਅੰਦਰ ਮੇਲੇ 'ਚ। ਗਾਇਸ, ਜੇ ਮੇਲੇ ਆਏ ਆ, ਆਉਂਦੇ ਹੀ ਸਾਡੀ ਸੰਗਤ ਨੇ ਲੰਗਰ ਦੇ ਉੱਤੇ ਹੱਲਾ ਬੋਲ ਦਿੱਤਾ ਹੈ ਤੇ ਅੰਦਰ ਜਾਣ ਤੋਂ ਪਹਿਲਾਂ ਹੀ ਲੰਗਰ ਦੇ ਮਲਾਪ ਬੋਲ ਚੁੱਕਿਆ ਬੂਹਾ। ਹੁਣ ਚਲੀਏ ਅੰਦਰ। ਆ ਹੱਥ ਫੜਾ। ਗਾਇਸ, ਮੈਂ ਮੇਲੇ 'ਚ ਆ ਚੁੱਕਾ ਹੈਵਨ ਦੇ ਨਾਲ ਤੇ ਹੁਣ ਆ ਚੈੱਕ ਤੇ ਹੈਵਨ ਬਹੁਤ ਜ਼ਿਆਦਾ ਤੰਗ ਕਰ ਰਿਹਾ ਹੈ ਤੇ ਮੇਰੀ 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 ਹੁਣ ਇਹਨੇ ਕੰਡੀ ਹੋ ਗਈ ਹਟੀ ਆ ਪੁਲਿਸ ਵਾਲੇ ਤੋਂ। ਮੈਂ ਪੁਲਿਸ ਵਾਲੇ ਨੂੰ ਆਖਿਆ, ਮੈਂ ਅੰਕਲ ਜੀ ਆ ਤੰਗ ਕਰਨਾ, ਅੰਕਲ ਆਂਦਾ ਉਹ ਨਹੀਂ ਤੰਗ ਕਰਦਾ, ਤੂੰ ਕਰਦਾ ਹੈ। ਚਲੀਏ ਹੁਣ ਅੱਗੇ ਮੱਥਾ ਟੇਕਣ। ਗਾਇਸ, ਸਾਰਾ ਬਾਜ਼ਾਰ ਘੁੰਮ ਲਿਆ ਹੈ ਤੇ ਹੁਣ ਆਪਾਂ ਚੱਲੇ ਆ ਗੁਰਦੁਆਰੇ। ਆਓ ਸਾਹਮਣੇ ਗੁਰਦੁਆਰਾ ਹੈ ਤੇ ਇੱਧਰ ਹੈਗਾ ਆਪਣਾ ਝੂਟੇ ਝਾਟੇ ਤੇ ਉਹ ਆਪਾਂ ਲੈਣੇ ਸੀ। ਤੇ ਹੁਣ ਚਲੀਏ ਗੁਰਦੁਆਰੇ। ਆਪਣੀ ਐਂਟਰੀ ਹੋ ਚੁੱਕੀ ਹੈ ਗਾਇਸ ਗੁਰਦੁਆਰੇ ਤੇ ਹੁਣ ਆਪਾਂ ਇੱਥੇ ਚੱਪਲਾਂ ਲਾ ਕੇ ਤੇ ਰੋਹ ਪੀਏ ਪਹਿਲਾਂ, ਚੱਪਲਾਂ ਲਾ ਲਈਏ ਪਹਿਲਾਂ।
ਸੁਣਿਆ
ਤੇ ਗਾਇਸ, ਹੁਣ ਆਪਾਂ ਅੰਦਰ ਚੱਲੇ ਆ ਗੁਰਦੁਆਰੇ ਦੇ। ਪੈਰ ਇੱਥੋਂ ਸਾਫ਼ ਕਰ ਲੈਣੇ ਆਪਾਂ ਤੇ
ਬਾਬੇ ਦੇ ਪੈਰਾਂ ਤੇ ਸਿਰ ਰੱਖਿਆ
ਜਲ ਥੋੜਾ ਘੱਟ ਆ, ਇਸ ਕਰਕੇ ਮੈਂ ਉੱਦਾਂ ਹੀ ਪੈਰ ਧੋ ਲਏ ਆ।
ਸਵਾਲ ਕੀਤਾ, ਕੀ ਕੰਮ ਕਰਦੇ ਹੋ?
ਤੇ ਇੱਥੇ ਦੀਵਾਨ ਇੱਥੇ ਦੀਵਾਨ ਲੱਗਾ ਆ ਤੇ ਚੱਲੀਏ ਹੁਣ ਆਪਾਂ ਅੰਦਰ ਮੱਥਾ ਟੇਕੀਏ।
ਕਹਿਣ ਲੱਗਾ ਜੀ ਮੈਂ
ਭਰਾ ਮੇਰੇ ਨਾਲ ਨਾ ਰਹਿ ਤੂੰ ਐਵੇਂ ਗਵਾਚ ਗਿਆ ਫੇਰ ਆਖੇਗਾ। ਓਏ ਲੱਤ ਮਾਰੀ ਓਏ, ਲੱਤ ਮਾਰੀ ਓ, ਲੱਤ ਮਾਰੀ ਓ। ਗਾਇਸ, ਹੁਣ ਆਪਾਂ ਅੰਦਰ ਆ ਚੁੱਕੇ ਆ ਤੇ ਗਾਇਸ, ਮੱਥਾ ਟੇਕ ਕੇ ਆਪਾਂ ਬਾਹਰ ਬਹਿ ਚੁੱਕੇ ਤੇ ਹੈਵਨ ਮੇਰੇ ਨਾਲ ਲੜ ਪਿਆ। ਹੈਵਨ ਮੇਰੇ ਨਾਲ ਛਿੱਤਰ ਅਹ ਲੱਤਾਂ ਤੇ ਅਸੀਂ ਮਾਰਨਾ ਤੇ ਮੈਂ ਉਹਨੂੰ ਫੜ ਲਿਆ ਤੇ ਥੱਲੇ ਸੁੱਟਤਾ। ਹੁਣ ਰੋਣ ਦਿਆ ਆ ਤੇ ਇਹਨੇ ਛਿੱਤਰ ਖਾਣ ਵਾਲੇ ਕੰਮ ਕਰਨੇ ਆ ਤੇ ਅੱਛਾ ਅੱਛਾ। ਤੇ ਹੁਣ ਆਪਾਂ ਜਾਣਾ ਗਾਇਸ ਉਧਰਲੇ ਪਾਸੇ, ਤੁਹਾਨੂੰ ਉਧਰ ਵਿਖਾਵਾਂਗੇ। ਤੇ ਹੁਣ ਜਾਣੇ ਘੜੀ ਕੁ ਨੂੰ ਬਹਿ ਜਾਈਏ ਪਹਿਲਾਂ। ਚਲੋ ਤੇ ਮੰਮਾ ਜੀ ਅਹ, ਰਹਿਣ। ਤੇ ਗਾਇਸ, ਹੁਣ ਆਪਾਂ ਨਾ ਤੇ ਹੁਣ ਆਪਾਂ ਆ ਚੁੱਕੇ ਹਾਂ ਉਧਰ ਮੱਥਾ ਮੁੱਥਾ ਟੇਕ ਕੇ ਇੱਧਰਲੇ ਪਾਸੇ ਮੰਦਿਰ ਵਾਲੇ ਪਾਸੇ। ਤੇ ਇਹ ਤੁਹਾਨੂੰ ਪਤਾ ਸਾਂਝਾ ਹੀ ਗੁਰਦੁਆਰਾ, ਮੰਦਿਰ ਵੀ ਗੁਰਦੁਆਰਾ ਇੱਕ ਨਾਲ ਹੀ ਆ, ਸਰੋਵਰ ਇੱਕੋ ਹੀ ਆ ਸਰੋਵਰ ਇੱਧਰ। ਹੁਣ ਉੱਧਰ ਚੱਲਦੇ ਆ। ਗਾਇਸ, ਲੰਗਰ ਅਟੈਕ ਮਿਸ਼ਨ ਪੂਰਾ ਹੋ ਚੁੱਕਾ ਹੈ, ਲੰਗਰ ਖਾ ਲਿਆ ਜਿੰਨੇ ਵੀ ਲੰਗਰ ਲੱਗੇ। ਲੰਗਰ ਵਿੱਚ ਦੋ ਕੀ ਖਾਦੇ ਮੈਂ, ਇੱਕ ਖਾਧੀ ਕਚੋਰੀ ਤੇ ਇੱਕ ਖਾਧੀ ਟਿੱਕੀ। ਤੇ ਬਸ ਇੱਕ ਕਚੋਰੀ ਇੱਕ ਟਿੱਕੀ ਖਾ ਕੇ ਹੁਣ ਚੱਲਾਂ ਆ। ਚਲੀਏ ਹੁਣ ਪਾਣੀ ਪੀ ਲਈਏ। ਗਾਇਸ, ਆਹ ਹੈਗਾ ਅੱਚਲ ਸਾਹਿਬ ਦਾ ਗੁਰਦੁਆਰਾ ਤੇ ਹੁਣ ਸਰੋਵਰ ਤੇ ਸਾਂਝਾ ਹੀ ਆ, ਫਿਰ ਉਧਰੋਂ ਵੀ ਜਾ ਸਕਦੇ ਤੇ ਐਂ ਦੀ ਵੀ। ਮੈਂ ਚਲੋ ਐਂ ਦੀ ਵੀ ਜਾਂਦੇ ਆ, ਵੇਖ ਕੇ ਆਈਏ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਸਰੋਵਰ ਦੇ। ਚਲੋ ਚੱਲ ਬੋਲ।
ਗਾਇਸ, ਤੁਸੀਂ ਵੇਖ ਸਕਦੇ ਹੋ ਮੈਂ ਇੱਧਰ ਆ ਚੁੱਕਾ ਮੰਦਿਰ ਵਾਲੇ ਪਾਸੇ ਤੇ ਉਧਰ ਗੁਰਦੁਆਰਾ, ਗੁਰਦੁਆਰਾ ਸਰੋਵਰ, ਇੱਧਰ ਆਪਣਾ ਮਤਲਬ ਸਾਂਝਾ ਸਰੋਵਰ ਆ। ਤੇ ਸਰੋਵਰ ਯਾਰ, ਸਰੋਵਰ ਤੁਹਾਡੇ ਸਾਹਮਣੇ ਕਿੰਨਾ ਮਤਲਬ ਗੰਦਾ ਗੰਦਾ ਹੋ ਚੁੱਕਾ, ਮੱਛੀਆਂ ਮਰ ਚੁੱਕੀਆਂ ਯਾਰ। ਆਹ ਵੇਖੋ, ਆਹ ਮੱਛੀਆਂ ਨੇ ਜਿਹੜੀਆਂ ਚਿੱਟੀਆਂ ਚਿੱਟੀਆਂ ਉੱਤੇ, ਆਹ ਵੇਖੋ, ਆਹ ਮੱਛੀਆਂ ਨੇ, ਆਹ ਮੱਛੀਆਂ ਨੇ, ਇਹ ਮਰ ਚੁੱਕੀਆਂ ਆ, ਮੱਛੀਆਂ ਮਰ ਚੁੱਕੀਆਂ ਇਹ ਹੁਣ, ਇਹ ਮੱਛੀਆਂ ਮਰ ਚੁੱਕੀਆਂ ਨੇ। ਇਹ ਗਾਇਸ ਵੇਖ ਲਓ, ਮੱਛੀਆਂ ਮਰ ਚੁੱਕੀਆਂ ਨੇ, ਕੀ ਕਰ ਸਕਦੇ ਹੁਣ ਨਾ ਵੀ ਜਲ ਚਲੋ ਖਰਾਬ ਹੋ ਗਿਆ ਬਾਬਾ ਜੀ, ਏਦਾਂ ਹੀ ਵੇਖ ਲਓ। ਤੇ ਹੁਣ ਚਲੀਏ ਉਧਰ ਨੂੰ।
ਸ਼ੰਕਰ
ਤੇ ਗਾਇਸ, ਹੁਣ ਆਪਾਂ ਚੱਲੇ ਆ ਦੂਜੇ ਪਾਸੇ, ਮਤਲਬ ਆਪਣੇ ਅ, ਗੁਰਦੁਆਰੇ ਵਾਲੇ ਪਾਸੇ, ਦੂਜੇ ਗੁਰਦੁਆਰੇ ਪਾਸੇ ਹੁਣ ਚਲੀਏ।
ਇਸ਼ਨਾਨ ਕਰਦੇ ਨੇ ਅੱਜ
ਇੱਧਰ ਦੀ ਵੇਖ ਸਕਦੇ ਕਿੰਨਾ ਲੰਗਰ ਹੈ।
ਨੂੰ ਬੇਨਤੀ ਹੈ, ਸਾਰੀ ਸੰਗਤ ਇਸ਼ਨਾਨ ਕਰ ਸਕਦੀ ਹੈ।
ਗਾਇਸ, ਮੌਸਮ ਕੁਝ ਇਸ ਤਰ੍ਹਾਂ ਦਾ ਹੋ ਚੁੱਕਾ ਹੈ, ਧੁੱਪ ਲੱਗ ਚੁੱਕੀ ਹੈ ਤੇ ਹੁਣ ਆਪਾਂ ਰੋਹ ਪੀ ਗਏ। ਆਹ ਲੰਗਰ ਹਾਲ ਹੈ, ਲੰਗਰ ਹਾਲ ਤੋਂ ਆਪਾਂ ਚੱਲੇ, ਪੁਰਾਣਾ ਲੰਗਰ ਹਾਲ ਉਹ ਆ, ਇਹ ਆ ਰਿਹਾ ਪੁਰਾਣਾ ਲੰਗਰ ਹਾਲ ਹੈ। ਤੇ ਮੇਰੇ ਪਾਪਾ ਦੀ ਲੱਗੀ ਹੈ ਇੱਥੇ, ਇੱਥੇ ਕਿਤੇ ਡਿਊਟੀ ਲੱਗੀ ਆ। ਤੇ ਨਵਾਂ ਆਇਆ ਲੰਗਰ ਹਾਲ ਤੇ ਹਰਮਨ ਆਇਆ ਆਪਣੀ ਮੰਮਾ ਦੇ ਨਾਲ ਤੇ ਉਹਨੂੰ ਮੈਂ ਆਖਿਆ ਮੈਂ ਪਿੱਛੇ ਨੂੰ ਆ ਜੀ ਇੱਧਰ ਨੂੰ। ਤੇ ਹੁਣ ਚਲੀਏ ਉੱਥੇ ਸੇਵਾ ਕਰੀਏ। ਗਾਇਸ, ਮੰਮਾ ਹੁਣੀ ਉੱਧਰ ਸੇਵਾ ਕਰਨ ਦੇ ਸੀ ਤੇ ਮੈਂ ਕਿਹਾ ਚਲੋ ਬਾਹਰ ਹੋ ਆਈਏ ਗਾਇਸ। ਤੇ ਹੁਣ ਮੈਂ ਪਾਣੀ ਪੂਣੀ ਪੀਣ ਚੱਲਾਂ ਚਾਹੀਏ ਤੇ ਨਾਲੇ ਤੁਹਾਨੂੰ ਪਤਾ ਫਿਰ ਖਾ ਪੀ ਕੇ ਆਉਂਦੇ ਕੁਝ ਫੇਰ ਤੋਂ। ਚਲੀਏ ਹੁਣ ਤੇ ਤੁਹਾਨੂੰ ਮਿਲਦੇ ਹਾਂ ਸਿੱਧਾ ਬਾਅਦ ਵਿੱਚੋਂ। ਗਾਇਸ, ਇੱਕ ਡੇਢ ਵੱਜ ਚੁੱਕਾ ਹੈ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੁਹਾਨੂੰ ਪਤਾ ਕਰਦੇ ਕਰਦੇ ਦੋ ਵੱਜ ਹੀ ਜਾਣੇ ਜਾਂਦੇ ਜਾਂਦੇ। ਤੇ ਆਹ ਹੈਵਨ ਆਟਾ ਫੜ ਕੇ ਨਾ ਤੇ ਦਿਆ ਮੈਨੂੰ ਮਾਰਨ, ਤੇ ਮੈਂ ਇਹਦੇ ਮਾਰੀ ਤੇ ਜਾ ਕੇ ਮੱਜੀ ਇਹਦੇ ਤੇ ਬੈਠਾ ਹੁਣ ਭੱਜਣ ਦਿਆ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਤੁਹਾਨੂੰ ਮਿਲਦੇ ਹੁਣ ਸਿੱਧਾ ਘਰ ਜਾਣ ਵਕਤ। ਓਏ ਬੱਚੇ ਆ ਮੇਰੇ ਬੱਚੇ। ਗਾਇਸ, ਮੇਰੀ ਚੱਪਲ ਟੁੱਟ ਗਈ ਆ, ਆ ਚੱਪਲ ਤਾਂ ਅਲਵਿਦਾ। ਤੇ ਆ ਲਾ ਗਿਆ ਇਹ ਚੱਪਲਾਂ ਯਾਰ, ਚਲੀਏ ਰਹਿਣ ਦੋ ਨੇ। ਤੇ ਗਾਇਸ, ਹੁਣ ਆਪਾਂ ਚੱਲੇ ਆ ਘਰਾਂ ਨੂੰ, ਤੁਸੀਂ ਦੇਖ ਸਕਦੇ ਹੋ ਕਿੰਨੀ ਸੰਗਤ ਹੈ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਤੁਹਾਨੂੰ ਹੁਣ ਸਿੱਧਾ ਘਰ ਜਾ ਕੇ ਮਿਲਦੇ ਆ, ਬਾਏ ਬਾਏ। ਗਾਇਸ, ਮੈਂ ਹੁਣ ਆ ਚੁੱਕਾ ਘਰ, ਸਾਰਾ ਮੇਲਾ ਘੁੰਮ ਘੰਮ ਕੇ, ਤੇ ਹੁਣ ਮੈਂ ਸੋਚਣਾ ਪੱਗ ਲਾ ਲਾਂ ਤੇ ਸੋਚਣਾ ਰਹਿਣ ਦਾ, ਤੇ ਰਹਿਣ ਦੇਣਾ, ਮੂੰਹਾਂ ਧੋਣਾ ਮਾੜਾ ਜਿਹਾ ਤੇ ਲੰਮੇ ਪੈਣਾ ਸੋਵਾਂ ਥੋੜਾ ਜਿਹਾ, ਭਰਾ ਨੀਂਦ ਆਉਂਦੀ ਹੈ। ਗਾਇਸ, ਮੈਂ ਦੁਕਾਨ 'ਚ ਆ ਚੁੱਕਾ ਹਾਂ ਤੇ ਦੁਕਾਨ 'ਚ ਆ ਕੇ ਮੈਂ ਬੱਤੀਆਂ ਬੱਤੀਆਂ ਜਗਾਤੀਆਂ। ਕੁਝ ਵੱਜੇ ਨੇ ਇਸ ਵਕਤ, ਸਾਢੇ ਪੰਜ ਹੋਣ ਵਾਲੇ ਨੇ ਤੇ ਮੈਂ ਦੁਕਾਨ 'ਚ ਆ ਚੁੱਕਾ ਹਾਂ। ਤੇ ਮੈਂ ਸ਼ਾਇਦ ਵੇਖਿਆ ਨਹੀਂ ਕੁਰਸੀ ਗੰਦੀ ਆ ਕਿ ਸਾਫ਼ ਆ, ਮੈਂ ਬਹਿ ਗਿਆ ਆ ਤੇ ਸੁੱਤਾ ਗਾਇਸ ਮੈਂ ਉੱਥੋਂ ਆ ਕੇ। ਹੁਣ ਮੈਂ ਉੱਠ ਕੇ ਦੁਕਾਨੇ ਆਇਆ ਤੇ ਡੀਮਨ ਸਲੇਅਰ ਵੇਖਣ ਡਿਆ ਹਾਂ ਮੈਂ। ਤੇ ਹੁਣ ਜਦੋਂ ਚੈਨਲ ਖੁੱਲੂਗਾ ਉਦੋਂ ਵੀਡੀਓ ਪੈਣੀ ਆ, ਤੇ ਉਦੋਂ ਲਈ ਤੁਹਾਡੇ ਤੱਕ ਮਤਲਬ ਹੁਣ ਮੈਂ ਬਾਹਰ ਜਾਣਾ ਆ, ਜਦੋਂ ਤੱਕ ਨਹੀਂ ਜਾਣਾ ਉਦੋਂ ਤੱਕ ਬਾਏ ਬਾਏ।
ਹਾਂਜੀ ਹਾਂਜੀ ਵੀਰ ਜੀ, ਅੱਜ ਤੁਮ ਬਣਾਇਆ ਸੀ, ਮੈਂ ਕਿਹਾ ਚਲੋ ਬਣਾਉਨੇ ਆ। ਤੇ ਗਾਈਸ ਆ ਰਿਹਾ ਸਾਡਾ ਜਗਦੀਪ ਵੀਰ। ਤੇ ਹੁਣ ਮੈਂ ਦਸ ਰੁਪਏ ਮੈਂ ਕਿਹਾ ਚੱਲ ਕੋਣ ਕਾਣ ਖਾ ਕੇ ਆਉਂਦੇ ਆ। ਤੇ ਹੁਣ ਕੋਣ ਲਈਏ ਯਾਰ, ਫਿਰ ਚੱਲਦੇ ਗੁਰਦੁਆਰਾ ਸੁੱਖ ਆਸਨ ਕਰਾਉਣ। ਹੂੰ ਗਾਈਸ ਆ ਵੇਖੋ, ਇੱਥੇ ਖਾੜਾ ਚੱਲ ਰਿਹਾ, ਆਹ ਖਾੜਾ ਚੱਲ ਰਿਹਾ ਤੇ ਆ ਵੀ ਖਾੜਾ ਚੱਲ ਰਿਹਾ, ਇੱਕ ਆ ਵੀ ਖਾੜਾ ਹੁੰਦਾ ਜੇ। ਬਸ ਕਰੋ, ਬਸ ਕਰੋ, ਸਬਸਕ੍ਰਾਈਬਰਸ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ। ਆਹ ਵੇਖੋ, ਆ ਮੈਂ ਨਵੀਆਂ ਚੱਪਲਾਂ ਲਈਆਂ। ਹੁਣ ਆਪਾਂ ਚੱਲੀਏ ਤੇ ਸੁੱਖ ਆਸਨ ਕਰਾਉਂਦੇ ਆ ਜਗਦੀਪ ਭਾਈ। ਗਾਈਸ ਜਗਦੀਪ ਭਾਈ ਹੁਣੇ ਉਹਨੇ ਡਿੱਗਣ ਵਾਲੀ ਸੀ ਇਹਦੇ ਤੇ ਬਹਿ ਕੇ ਪਿੱਛੇ ਪਿੱਛੇ ਹੀ। ਆ ਚਾਬੀਆਂ ਆਪਾਂ ਤਾਲਾ ਲਾਤਾ, ਹੁਣ ਬਾਬਾ ਜੀ ਨੂੰ ਦਈਏ। ਤੇ ਖੜਾ ਲੱਗ ਰਿਹਾ, ਵੇਖੋ ਕਿੰਨੇ ਬੱਚੇ ਆ। ਚਲੀਏ ਹੁਣ ਬਾਹਰ।
ਓਏ ਚੁੱਪ।
ਸੁਨਸਾਨ ਜਿਹਾ ਗਲੀ ਆ, ਕੋਈ ਨਾ ਪੱਕਾ ਯਾਰ, ਤੂੰ ਛੱਡ ਕੇ ਬਾਅਦ ਚੋਂ ਆਉਂਦੀ ਤੇ ਹੈ ਨਹੀਂ ਆ।
ਫਿਰ ਰੁਕ ਜਾ ਦੋ ਮਿੰਟ, ਫਤਿਹਨਾਮਾ ਹੁਣੇ ਹੋਣ ਲੱਗਾ ਇਹਨਾਂ ਦੀ ਸਾਈਡ।
ਮਾਮਾ ਹੁੰਦਿਆਂ ਸੇਕ ਚੜਿਆ ਈ ਓ।
ਗਾਇਸ ਆ ਚੈੱਕ ਕਰੋ, ਅਰਦਾਸ ਹੋ ਚੁੱਕੀ ਹੈ, ਸਰਬੱਤ ਦਾ ਭਲਾ। ਤੇ ਮੈਂ ਗੇਮ ਲਾ ਲਈ ਆ, ਮੇਰਾ ਅੱਜ ਬੜਾ ਦਿਲ ਕਰਦਾ ਸੀ ਕਿ ਗੇਮ ਲਾਉਂਦਾ, ਕਿੰਨੇ ਚਿਰਾਂ ਬਾਅਦ ਮੈਂ ਅਖਾੜੇ 'ਚ ਵੜਿਆ। ਤੇ ਚਲੀਏ ਹੁਣ ਬਾਹਰ। ਗਾਇਸ ਆ ਚੈੱਕ ਕਰੋ, ਆਪਾਂ ਨਾ ਮੈਂ ਮਤਲਬ ਸਾਰਾ ਵਿਹਲੇ ਹੋ ਚੁੱਕੇ ਆ, ਸਾਰਾ ਕੰਮ ਕੁਮ ਕਰ ਲਿਆ। ਮੈਂ ਤੇ ਹਰਮਨ ਹੁਣ ਦੁੱਧ ਲੈਣ ਆਏ ਹਾਂ ਹਰਮਨ ਵੀ ਡੇਅਰੀ ਤੇ, ਤੇ ਦੁੱਧ ਦੁੱਧ ਤੇ ਤੇ ਆਪਾਂ ਦੁੱਧ ਦੁੱਧ ਲੈ ਕੇ ਹੁਣ ਚੱਲ ਜਾਣਾ ਘਰੇ।
ਆ ਵੀ ਡੇਅਰੀ ਤੇ ਚੇਚਾ।
ਤੇ ਤੁਹਾਨੂੰ ਮੈਂ ਸਿੱਧਾ ਮਿਲਦਾ ਘਰ ਜਾ ਕੇ। ਬਾਏ ਗਾਇਸ। ਗਾਇਸ ਮੈਂ ਆ ਚੁੱਕਾ ਘਰ ਤੇ ਹੁਣ ਮੈਂ ਘਰ ਆ ਕੇ ਲਾਉਣ ਲੱਗਾ ਪਰਨਾ ਤੇ ਸ਼ਰਟ, ਕੱਪੜੇ ਕੱਪੜੇ ਚੇਂਜ ਕਰਦਾ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.